ਕਾਂਗਰਸ ਪਾਰਟੀ ਦੇ ਉਮੀਦਵਾਰ ਬੁਰਜ ਸਾਹਿਬ ਦਾ ਅਸੀਂ ਬਾਬਾ ਬੁੱਢਾ ਸਾਹਿਬ ਸਾਰੇ ਜਾਣਿਆਂ ਨੇ, ਸਭ ਲੋਕਾਂ ਨੇ, ਸਾਰੀ ਲੀਡਰਸ਼ਿਪ ਦੇ ਪ੍ਰਤਾਪ ਸਿੰਘ ਬਾਜਵਾ ਤੇ ਸਾਰੇ ਸਾਡੇ ਆਗੂ ਸਹਿਬਾਨ, ਸਰਕਾਰੀਆ ਸਾਹਿਬ ਤੇ ਤਮਾਮ ਸੀਨੀਅਰ ਲੀਡਰਸ਼ਿਪ ਨੇ ਅੱਜ ਮੱਥਾ ਟੇਕਿਆ, ਆਸ਼ੀਰਵਾਦ ਲਿਆ ਔਰ ਉਸ ਤੋਂ ਬਾਅਦ ਦਰਬਾਰ ਸਾਹਿਬ ਤਰਨਤਾਰਨ ਨਤਮਸਤਕ ਹੋ ਕੇ ਅੱਜ ਅਸੀਂ ਇੱਥੇ ਪਹੁੰਚੇ। ਬੇਸਿਕਲੀ ਜਿਹੜਾ ਅੱਜ ਦਾ ਦਿਨ ਹੈ, ਉਹ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਤੇ ਅਸੀਂ ਦਫ਼ਤਰ ਦਾ ਉਦਘਾਟਨ ਕੀਤਾ ਹੈ, ਜਿਹਦੇ ਵਿੱਚ ਤਮਾਮ ਲੀਡਰਸ਼ਿਪ, ਬਹੁਤ ਸਾਰੇ ਸਾਥੀ ਸਾਡੇ ਆਏ ਹੈ ਔਰ ਮੈਨੂੰ ਉਮੀਦ ਹੈ ਕਿ ਅੱਜ ਦੀ ਇਹ ਜਿਹੜੀ ਸ਼ੁਰੂਆਤ ਹੈ, ਇੱਥੋਂ ਅਸੀਂ ਆਉਣ ਵਾਲੇ ਦਿਨਾਂ 'ਚ ਆਪਣੀ ਕੈਂਪੇਨ ਆਰੰਭ ਕਰਕੇ ਤਰਨਤਾਰਨ ਦੇ ਲੋਕਾਂ ਤੱਕ ਜਾਵਾਂਗੇ ਔਰ ਗੁਰੂ ਮਹਾਰਾਜ ਕਿਰਪਾ ਕਰਨਗੇ, ਬਾਬਾ ਬੁੱਢਾ ਸਾਹਿਬ, ਕਿ ਤਰਨਤਾਰਨ ਹਲਕੇ ਚੋਂ ਜਿਹੜਾ ਜਿੱਤ ਦਾ ਝੰਡਾ ਹੈ, ਉਹ ਕਾਂਗਰਸ ਪਾਰਟੀ ਦਾ ਗੱਡਾਂਗੇ ਔਰ ਇਸ ਇਲੈਕਸ਼ਨ ਤੋਂ ਬਾਅਦ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏਗਾ ਕਿ ਕਾਂਗਰਸ ਪਾਰਟੀ ਹੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਲਿਆ ਸਕਦੀ ਹੈ। ਔਰ ਜੋ ਅੱਜ ਦੇ ਹਾਲਾਤ ਹਨ, ਫਿਰ ਕਿਸੇ ਦਿਨ ਅਸੀਂ ਲੰਮਾ ਵਿਸਤਾਰ ਪੂਰਵਕ ਤੁਹਾਡੇ ਨਾਲ ਗੱਲਾਂ ਕਰਾਂਗੇ। ਅਸੀਂ ਕਰਨ ਬੁਰਜ, ਜਿਹੜੇ ਕਿ ਪਰਿਵਾਰ ਦਾ ਪਿਛੋਕੜ ਤਰਨ ਤਾਰਨ ਦਾ ਹੈ ਔਰ ਤਰਨ ਤਾਰਨ ਦੇ ਲੋਕ ਜਾਣਦੇ ਹੈ, ਇੱਥੋਂ ਦੇ ਰਹਿਣ ਵਾਲੇ ਹੈ, ਇੱਥੋਂ ਦੇ ਜੰਪਲ ਹੈ, ਸੋ ਅਸੀਂ ਉਹ ਉਮੀਦਵਾਰ ਦਿੱਤਾ ਹੈ। ਔਰ ਜਿਹੜਾ ਸਾਡਾ ਉਮੀਦਵਾਰ ਹੈ, ਮੈਨੂੰ ਲੱਗਦਾ ਅਗਰ ਦੂਜਿਆਂ ਸਾਰੇ ਉਮੀਦਵਾਰਾਂ ਨਾਲ ਤੁਸੀਂ ਨਜ਼ਰ ਮਾਰ ਲਓਗੇ ਤੇ ਸਾਡਾ ਉਮੀਦਵਾਰ ਜਿਹੜਾ ਹੈਗਾ, ਉਹ ਵਧੀਆ ਉਮੀਦਵਾਰ ਹੈ, ਜਿਹਨੂੰ ਕਿ ਅੱਜ ਦੇ ਲੋਕ ਪਸੰਦ ਕਰਨਗੇ ਵੋਟ ਪਾਉਣ। ਦੂਜੇ ਪਾਸੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਉਹ ਪਹਿਲਾਂ ਅਕਾਲੀ ਦਲ ਸੀ, ਹੁਣ ਆਮ ਆਦਮੀ ਪਾਰਟੀ 'ਚ ਹੈ। ਔਰ ਜੋ ਉਹਦੇ ਕਾਰਨਾਮੇ ਹੈ, ਜੋ ਉਹਦੇ ਹਿਸਾਬ ਕਿਤਾਬ ਹੈ, ਉਹ ਇਸ ਇਲਾਕੇ ਦੇ ਲੋਕਾਂ ਨੇ ਉਹਨੂੰ ਤਿੰਨ ਵਾਰ ਦੇਖਿਆ ਵੇ। ਹੁਣ ਤਾਂ ਇੱਕ ਸਾਲ ਹੀ ਰਹਿ ਗਿਆ ਸਰਕਾਰ ਦਾ ਕੇਵਲ। ਇੱਕ ਤਾਂ ਉਹ ਉਮੀਦਵਾਰ, ਦੂਸਰਾ ਉਮੀਦਵਾਰ ਅੱਜ ਦੀ ਜਿਹੜੀ ਤਰਾਸਕੀ ਹੈ ਅਕਾਲੀ ਦਲ ਦਾ ਉਮੀਦਵਾਰ, ਉਹ ਉਮੀਦਵਾਰ ਹੈ, ਅਕਾਲੀ ਦਲ ਨੂੰ ਉਮੀਦਵਾਰ ਨਹੀਂ ਮਿਲਿਆ ਤਾਂ ਉਹਨਾਂ ਨੂੰ ਗੈਂਗਸਟਰ ਦੇ ਪਰਿਵਾਰ ਦਾ ਸਹਾਰਾ ਲੈਣਾ ਪੈ ਗਿਆ।
ਮੈਂ ਤਾਂ ਅੱਜ ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆਂ ਵਾਲਿਆਂ ਦਾ, ਫਿਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ, ਤੇ ਤਰਨ ਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰ ਲੈਣ। ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਇਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ ਹੈ, ਕੰਨ ਨੂੰ ਲਾ ਰਿਹਾ ਹੈ, ਲੋਕਾਂ ਤੋਂ ਫਿਰੌਤੀਆਂ ਲਈਆਂ ਵੀ ਹੈ, ਕਿਸੇ ਨੂੰ 2 ਲੱਖ ਦੇਤਾ, ਕਿਸੇ ਨੂੰ ਲੱਖ ਦੇਤਾ, ਇਸ ਤਰ੍ਹਾਂ ਨਾਲ ਚੱਲ ਰਿਹਾ ਕੰਮ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ ਚੋਂ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੇ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ 'ਚ ਕਿਹਨੂੰ ਵੋਟ ਪਾਉਣੀ ਹੈ। ਇੱਕ ਸਾਡੇ ਕੋਲੇ ਉਮੀਦਵਾਰ ਹੈ ਜਿਹੜਾ ਤੁਹਾਨੂੰ ਦੱਸਿਆ ਕਰਨ ਬੁਰਜ, ਬੀਜੇਪੀ ਦੀ ਕੋਈ ਰੈਲੇਵੈਂਸੀ ਹੈ ਨਹੀਂ। ਸੋ ਮੈਨੂੰ ਪੂਰਨ ਉਮੀਦ ਹੈ ਕਿ ਸਾਡਾ ਜਿਹੜਾ ਉਮੀਦਵਾਰ ਉਹ ਇਹਨਾਂ ਦੇ ਮੁਕਾਬਲੇ 100 ਪੈਸੇ ਅੱਗੇ ਉਮੀਦਵਾਰ ਹੈ। ਸੋ ਅੱਜ ਦੀ ਜਿਹੜੀ ਪੜ੍ਹੀ ਲਿਖੀ ਜਨਤਾ, ਉਹ ਸਾਰਾ ਹਿਸਾਬ ਕਿਤਾਬ ਲਾਉਂਦੀ ਹੈ ਕਿ ਅਸੀਂ ਕਿਸੇ ਨੂੰ ਜੇ ਜਿਤਾਉਣਾ, ਕੀ ਉਹ ਜੇਲ੍ਹ 'ਚ ਤਾਂ ਨਹੀਂ ਬੈਠਾ ਰਹੇਗਾ, ਕੀ ਉਹ ਸਾਡੇ ਇਲਾਕੇ ਦੀ ਤਰੱਕੀ ਕਰਾਏਗਾ, ਡਿਵੈਲਪਮੈਂਟ ਕਰਾਏਗਾ, ਕੀ ਉਹਦੀ ਸੋਚ ਕੀ ਹੈ, ਕੀ ਉਹਦੀ ਸੰਵਿਧਾਨ ਦੇ ਖਿਲਾਫ ਸੋਚ ਤਾਂ ਨਹੀਂ ਹੈ, ਕੀ ਉਹਦੀ ਦੇਸ਼ ਦੇ ਖਿਲਾਫ ਸੋਚ ਤਾਂ ਨਹੀਂ ਹੈ। ਤੁਹਾਨੂੰ ਇਹ ਉਮੀਦਵਾਰ ਚਾਹੀਦਾ ਹੈ ਜਿਹਨੂੰ ਤੁਸੀਂ ਬਾਂਹ ਮਰੋੜ ਕੇ ਉਹਦੇ ਤੋਂ ਕੰਮ ਲੈ ਸਕੋ, ਨਾ ਕਿ ਉਹ ਉਮੀਦਵਾਰ ਚਾਹੀਦਾ ਜਿਹੜਾ ਧਮਕੀ ਦੇਵੇ ਤੇ ਜਿਹਦੇ ਸਾਹਮਣੇ ਤੁਸੀਂ ਖੜੇ ਨਾ ਹੋ ਸਕੋ। ਸੋ ਮੈਂ ਇਹੀ ਕਹਿਣਾ ਚਾਹਾਂਗਾ, ਅੱਜ ਦੇ ਇਸ ਦਫ਼ਤਰ ਦਾ ਆਗਾਜ਼ ਸਰਕਾਰੀਆ ਸਾਹਿਬ ਦੀ ਰਹਿਨੁਮਾਈ ਦੇ ਹੇਠ, ਉਹ ਇੰਚਾਰਜ ਨੇ ਇੱਥੇ, ਮੈਂ ਤੇ ਬਾਜਵਾ ਸਾਹਿਬ ਤੇ ਸਮੁੱਚੀ ਲੀਡਰਸ਼ਿਪ ਅੱਜ ਅਸੀਂ ਪਹੁੰਚੇ ਹਾਂ। ਵਧਾਈ ਦੇਣਾ ਚਾਹੁੰਦੇ ਹਾਂ ਕਰਨ ਜੀ ਨੂੰ ਤੇ ਸਮੁੱਚੀ ਕਾਂਗਰਸ ਨੂੰ ਤੇ ਤਮਾਮ ਤਰਨ ਤਾਰਨ ਦੇ ਲੋਕਾਂ ਨੂੰ ਤੇ ਵਰਕਰ ਸਾਥੀਆਂ ਨੂੰ। ਪਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰੇ, ਅਗਲੇ 30 ਦਿਨ ਇੱਥੇ ਲਾ ਕੇ ਅਸੀਂ ਇਹ ਚੋਣ ਹੈ ਜਿਹੜੀ, ਉਹ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਜਿੱਤ ਕੇ ਜਾਵਾਂਗੇ।
ਸਾਡੇ ਫਾਰਮਰ ਮਿਨਿਸਟਰ ਸਾਹਿਬ, ਸਟੇਜ ਦੇ ਖੱਬੇ ਹੱਥ ਬੈਠੇ ਓਮ ਪ੍ਰਕਾਸ਼ ਸੋਨੀ ਜੀ, ਸਾਡੇ ਫਾਰਮਰ ਚੀਫ ਮਿਨਿਸਟਰ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ, ਉਹਨਾਂ ਦੇ ਨਾਲ ਹੀ ਜੋਸ਼ੀ ਸਾਹਿਬ, ਫਾਰਮਰ ਮਿਨਿਸਟਰ ਸਾਹਿਬ, ਜਿਹੜੇ ਇਸ ਸ਼ਹਿਰ ਦੇ ਜੰਮਪਲ ਵੀ ਨੇ, ਉਹਨਾਂ ਦੇ ਨਾਲ ਸਰਦਾਰ ਪ੍ਰਗਟ ਸਿੰਘ ਜੀ, ਫਾਰਮਰ ਮਿਨਿਸਟਰ, ਸਾਡੇ ਨਜ਼ਦੀਕੀ ਸਾਥੀ, ਉਹ ਵੀ ਇੱਥੇ ਬਿਰਾਜਮਾਨ ਨੇ। ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਜੀ ਲੱਕੀ ਜੀ ਵੀ ਇੱਥੇ ਨੇ। ਸੱਜੇ ਹੱਥ ਡੈਨੀ ਸਾਹਿਬ, ਜਿਨ੍ਹਾਂ ਦਾ ਬਿਲਕੁਲ ਨਾਲ ਹਲਕਾ ਲੱਗਦਾ ਹੈ, ਜਿਨ੍ਹਾਂ ਦੇ ਪਿਤਾ, ਜਿਨ੍ਹਾਂ ਦੇ ਨਾਨੇ ਵੀ ਇੱਥੇ, ਜਿਨ੍ਹਾਂ ਨੇ ਸੇਵਾ ਮਾਝੇ ਦੀ ਕੀਤੀ ਹੈ। ਨਾਲ ਹੀ ਉਹਨਾਂ ਦੇ ਸਰ ਮਹਿੰਦਰ ਸਿੰਘ ਗਿੱਲ ਸਾਹਿਬ, ਸੰਤੋਖ ਸਿੰਘ ਭਲਾਈਪੁਰ ਸਾਹਿਬ, ਸਾਡੇ ਪਲਾਸੌਰ ਸਾਹਿਬ, ਤਨੇਜਾ ਜੀ, ਟਿੰਪਾ ਜੀ, ਜ਼ੀਰਾ ਸਾਹਿਬ, ਰਾਜਵੀਰ ਸਿੰਘ ਜੀ, ਸਾਰੇ ਅੱਜ ਇੱਥੇ ਵੇਖੋ, ਗੱਲ ਇੱਕ ਮੋਟੀ ਗੱਲ ਸੁਣ ਲਓ, ਇਹ ਲੜਾਈ ਕਰਨਵੀਰ ਸਿੰਘ ਬੁਰਜ ਦੀ ਨਹੀਂ, ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ, ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ, ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ, ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਗੁਜ਼ਾਰ ਸਕੋ। ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨਾਲੋਂ ਵੱਡਾ, ਮੈਂ ਸਮਝਦਾ, ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ 'ਚ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ 15 ਸਾਲ ਸੰਤਾਪ ਪੰਜਾਬ ਨੇ ਭੋਗਿਆ। 35,000 ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, 35,000 ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਕਰਵਾਇਆ। ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ ਨੇ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰਦੀ। ਪਹਿਲੇ ਤਾਂ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ, ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ ਰਾਤ ਬਟਾਲੇ ਸ਼ਹਿਰ 'ਚ, ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ 15 ਸਾਲ ਦੀ ਉਹ ਜਿਹੜੀ ਮੂਵਮੈਂਟ ਸੀ। ਕੱਲ੍ਹ ਦੋ ਆਦਮੀ ਮਾਰ ਦਿੱਤੇ ਗਏ, 25 ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ, ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ-ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣ ਲਓ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ ਹੈ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ? ਕੀ ਅਸੀਂ ਚਾਹੁੰਦੇ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਕੋਲੋਂ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਮੈਂ ਨਿਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ, ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਆਪਣੀ ਡਿਊਟੀ ਨਿਭਾਓ। ਇੱਥੇ ਇੱਕੋ ਪਾਰਟੀ ਹੈ ਜਿਹਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਪਵਾਉਣੇ ਸ਼ੁਰੂ ਕੀਤੇ ਨੇ। ਤੁਸੀਂ ਚੈਨ ਨਾਲ ਜੇ ਸੌਂ ਸਕੇ ਹੋ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਸ਼ਹਾਦਤਾਂ ਆਪਣੇ ਲੀਡਰਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ। ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ। ਅੱਜ ਹਰ ਪੰਜਾਬੀ ਦਾ, ਭਾਵੇਂ ਉਹ ਉਹਦੀ ਕੋਈ ਧਰਮ ਹੋਏ, ਉਹਦੀ ਕੋਈ ਬਰਾਦਰੀ ਹੋਏ, ਉਹ ਕਿਉਂਕਿ ਪੰਜਾਬੀ ਹੈ, ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ, ਜੇ ਤੁਸੀਂ ਆਪਣੇ ਬੱਚਿਆਂ ਦਾ ਬਿਹਤਰ ਫਿਊਚਰ ਚਾਹੁੰਦੇ, ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੇ। ਸਾਡਾ ਸੁਪਨਾ ਹੈ, ਮੇਰੇ ਵੀਰੋ, ਚੰਗੀ ਤਰ੍ਹਾਂ ਸਮਝ ਲਓ, ਅਜੇ ਯੂਰੇਸ਼ੀਅਨ ਬਾਰਡਰ ਅਸੀਂ ਖੁਲਾਣਾ ਹੈ ਵਾਹਗੇ ਤੋਂ। ਜਿੱਦਣ ਏਸ਼ੀਆ ਦੇ ਨਾਲ, ਜਿੱਦਣ ਯੂਰਪ ਨਾਲ ਸਾਡਾ ਬਾਰਡਰ ਖੁੱਲਿਆ, ਤੇ ਮੇਰੇ ਭਰਾਓ, ਮੇਰੇ ਵੀਰੋ, ਬਾਹਰ ਬੈਠੇ ਬੱਚਿਆਂ ਨੂੰ ਬਾਹਰਲੇ ਮੁਲਕਾਂ ਜਾਣ ਦੀ ਲੋੜ ਨਹੀਂ ਪੈਣੀ, ਇੱਥੇ ਆਣਗੇ, ਇੱਥੇ ਕੰਮ ਕਰਨਗੇ। ਰਾਜਪੁਰੇ ਤੋਂ ਲੈ ਕੇ ਅੰਮ੍ਰਿਤਸਰ ਹਿੰਦੁਸਤਾਨ ਦਾ ਸਾਰਿਆਂ ਨਾਲੋਂ ਰਿਚੈਸਟ ਇਹ ਏਰੀਆ ਬਣੇਗਾ। ਸਾਰੀਆਂ ਵੱਡੀਆਂ ਜਿਹੜੀਆਂ ਟ੍ਰੇਡਿੰਗ ਕੰਪਨੀਆਂ ਇਸ ਖਿੱਤੇ ਵਿੱਚ ਆ ਜਾਣਗੀਆਂ, ਵੱਡੀ ਇੰਡਸਟਰੀ ਇੱਥੇ ਆ ਜਾਏਗੀ। ਇਹ ਵੀ ਸੁੱਕੀ ਸੁੱਕੀ ਬੰਦਰਗਾਹ। ਸਾਨੂੰ ਤੇ ਅਜੇ ਬਹੁਤ ਵੱਡੀਆਂ ਲੜਾਈਆਂ ਲੜਨੀਆਂ ਪੈਣੀਆਂ ਨੇ। ਉਹ ਲੋਕ ਜਿਹੜੇ ਸ਼੍ਰੀ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਨੂੰ, ਜਿਹੜੇ ਚੰਡੀਗੜ੍ਹ ਦੇ ਏਅਰਪੋਰਟ ਤੇ ਇੰਟਰਨੈਸ਼ਨਲ ਫਲਾਈਟਸ ਨਹੀਂ ਆਉਣ ਦੇ ਰਹੇ, ਜਿਹੜੀ ਇੱਕ ਸ਼ਿਪਿੰਗ ਲੌਬੀ ਹੈ ਗੁਜਰਾਤ ਦੀ, ਜਿਹੜੀ ਸ਼ਿਪਿੰਗ ਲੌਬੀ ਹੈ ਇਹਦੇ ਵਿੱਚ ਬੰਬਈ ਦੀ, ਜਿਹੜੀ ਚਾਹੁੰਦੀ ਹੈ ਬੰਦਰਗਾਹਾਂ ਦੇ ਜ਼ਰੀਏ ਹੀ ਇਹ ਲੈਂਡ ਰੂਟ ਨਾ ਖੁੱਲੇ ਸਾਡਾ, ਇਹ ਬੰਦਰਗਾਹਾਂ ਦੇ ਜ਼ਰੀਏ ਹੀ ਮਾਲ ਬਾਹਰਲੇ ਮੁਲਕਾਂ ਨੂੰ ਜਾਏ। ਸਾਡੀ ਇਹ ਲੜਾਈ ਤੇ ਉਸ ਪਾਸੇ ਚੱਲਣੀ। ਜੇ ਤੁਸੀਂ ਚਾਹੁੰਦੇ ਹੋ ਇੱਥੇ ਕਾਰੋਬਾਰ ਵਧੇ, ਇੰਡਸਟਰੀ ਆਏ, ਨੌਜਵਾਨਾਂ ਨੂੰ ਕੰਮ ਮਿਲੇ, ਗੁੰਡਾਗਰਦੀ ਪੰਜਾਬ 'ਚ ਬੰਦ ਹੋਏ, ਤੇ ਕਰਨਵੀਰ ਸਿੰਘ ਤੇ ਇੱਕ ਮੋਹਰਾ, ਇਹ ਕੈਂਡੀਡੇਟ ਮੋਹਰਾ ਇੱਕ। ਤੁਸੀਂ ਅੱਜ ਫੈਸਲਾ ਕਰਨਾ ਕਿਸ ਕਿਸਮ ਦਾ ਰਾਜ ਚਾਹੁੰਦੇ ਹੋ। ਇਹ ਫੈਸਲਾ ਹੁਣ ਤਰਨ ਤਾਰਨ ਦੇ ਮੇਰੇ ਸਾਰੇ ਵਸਨੀਕਾਂ ਨੇ ਕਰਨਾ ਕਿ ਤੁਸੀਂ ਸ਼ਾਂਤੀ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਆਂਦੇ ਸਾਲਾਂ ਦੇ ਵਿੱਚ ਫੇਰ ਉਹੀ ਹਾਲਾਤ ਪੈਦਾ ਕਰਨਾ ਚਾਹੁੰਦੇ ਹੋ ਜਿਸ ਸੰਤਾਪ ਚੋਂ ਬੜੀ ਮੁਸ਼ਕਲ ਪੰਜਾਬ ਨਿਕਲਿਆ। ਸੋ ਅੱਜ ਜ਼ਿਆਦਾ ਨਾ ਕਹਿੰਦੇ ਹੋਏ, ਇਹ ਇੱਕ ਆਈਡੀਓਲੋਜੀਕਲ ਫਾਈਟ ਹੈ ਦੇਸ਼ ਨਾਲ ਰਹਿਣ ਦੀ, ਦੇਸ਼ ਨੂੰ ਮਜ਼ਬੂਤ ਕਰਨ ਦੀ, ਸੂਬੇ ਨੂੰ ਮਜ਼ਬੂਤ ਕਰਨ ਦੀ ਤੇ ਪੰਜਾਬ ਵਿੱਚ ਸ਼ਾਂਤੀ ਬਹਾਲ ਕਰਨ ਦੀ ਤੇ ਉਹਨਾਂ ਫੋਰਸਸ ਨੂੰ ਡਿਫੀਟ ਕਰਨ ਦੀ ਜਿਹੜੀ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗਾ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਜਵਾ ਸਾਹਿਬ, ਆਉਣ ਵਾਲੀਆਂ ਵਿਧਾਨ ਸਭਾ 2027 ਦੀ ਚੋਣਾਂ
ਗੱਲ ਕਰਨਾ ਚਾਹਾਂਗਾ।
ਬਾਜਵਾ ਸਾਹਿਬ, 2027 ਦੀ ਵਿਧਾਨ ਸਭਾ ਚੋਣਾਂ, ਤੁਸੀਂ ਅਕਾਲੀ ਦਲ ਨੂੰ ਆਪਣਾ ਪਾਰਟੀ ਕਰਦੇ ਕਿ ਆਪ ਪਾਰਟੀ? ਤੁਹਾਡਾ ਮੁਕਾਬਲਾ ਅਕਾਲੀ ਦਲ ਨਾਲ ਹੈ ਕਿ ਆਪ ਪਾਰਟੀ ਨਾਲ?
ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਹੈ। ਇੱਕ ਪਾਸੇ ਉਹ ਫੋਰਸਸ ਨੇ ਜਿਹੜੀਆਂ ਸੂਬੇ ਨੂੰ ਤੇ ਦੇਸ਼ ਨੂੰ ਮਜ਼ਬੂਤ ਕਰਨਾ ਚਾਹੁੰਦੀਆਂ ਨੇ, ਦੂਜੇ ਪਾਸੇ ਉਹ ਫੋਰਸਸ ਨੇ ਜਿਹੜੀਆਂ ਪੰਜਾਬ ਨੂੰ ਤੇ ਹਿੰਦੁਸਤਾਨ ਨੂੰ ਕਮਜ਼ੋਰ ਕਰਨੀਆਂ ਚਾਹੁੰਦੀਆਂ। ਸਾਡੀ ਲੜਾਈ ਉਹਨਾਂ ਨਾਲ। ਜਿਹੜੇ ਲੋਕ ਇਹਨਾਂ ਫੋਰਸਸ ਦੀ ਮਦਦ ਕਰ ਰਹੇ ਨੇ, ਐਂਟੀ ਨੈਸ਼ਨਲ ਫੋਰਸਸ ਦੀ, ਸਾਡੀ ਲੜਾਈ ਉਹਨਾਂ ਨਾਲ। ਸਾਡੀ ਕਿਸੇ ਪੋਲੀਟੀਕਲ ਜਮਾਤ ਨਾਲ ਲੜਾਈ ਨਹੀਂ, ਕਿਉਂਕਿ ਕਿਸੇ ਪੋਲੀਟੀਕਲ ਜਮਾਤ ਦੇ ਹੁਣ ਕੁਝ ਪੱਲੇ ਬਹੁਤਾ ਕੁਝ ਹੈ ਨਹੀਂ ਇੰਡੀਅਨ ਨੈਸ਼ਨਲ ਕਾਂਗਰਸ ਤੋਂ।
ਸਰ, ਕਾਂਗਰਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ, ਵੋਟ ਚੋਰ ਗੱਡੀ ਛੋੜ, ਉਹ ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ?
ਪ੍ਰਧਾਨ ਜੀ ਹੀ ਦੱਸਣਗੇ। ਆਂਦੇ ਹਫ਼ਤਿਆਂ ਦੇ ਵਿੱਚ ਅਸੀਂ ਸਾਰੀ ਲੀਡਰਸ਼ਿਪ ਰਾਹੁਲ ਜੀ ਕੋਲ ਜਾ ਕੇ ਲੱਖਾਂ ਜਿਹੜੇ ਸਾਡੇ, ਤੁਸੀਂ ਹੈਰਾਨ ਹੋਵੋਗੇ, ਵਿਦਇਨ ਅ ਵੀਕ ਕੋਈ ਇਹੋ ਜਿਹਾ ਅਸੈਂਬਲੀ ਹਲਕਾ ਨਹੀਂ ਜਿੱਥੋਂ 15 ਤੋਂ 20 ਹਜ਼ਾਰ ਤੋਂ ਵੱਧ ਲੋਕਾਂ ਨੇ ਆਪਣੇ ਸਿਗਨੇਚਰ ਕਰਕੇ ਤੇ ਇਸ ਮੁਹਿੰਮ ਨੂੰ ਪੂਰੀ ਪ੍ਰੋਤਸਾਹਨ ਕੀਤੀ। ਬਹੁਤ ਵੱਡਾ ਹੁੰਗਾਰਾ ਹੈ। ਇਸ ਮੁਹਿੰਮ ਦੇ ਵਿੱਚ ਵੀ ਅਸੀਂ ਚਾਹੁੰਦੇ ਕਿ ਸਾਰਾ ਕਾਂਗਰਸ ਦਾ ਤੇ ਸਾਰਾ ਪੰਜਾਬ ਦਾ ਸਾਥੀ ਇੱਥੇ ਆਏ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਦੀ ਗੱਲ ਹੈ, ਉਹਨੂੰ ਤਗੜੇ ਹੋ ਕੇ ਮੋਹਰ ਲਾਏ।